ਹੇਤ ਸਿੰਘ ਕਾਨਪੁਰਾਈ ਸੁਖਵਿੰਦਰ ਸਿੰਘ ਸੁਖਵਿੰਦਰ ਕਦੋਂ ਗਿਆ ਹੈ ਅਮਰੀਕਾ ਅਮਰੀਕਾ ਤੇ ਜੋ 15 ਤਰੀਕ ਨੂੰ ਟਪਿਆ ਸੀਗਾ ਅੱਜ 1 ਜਨਵਰੀ 15 ਨੂੰ ਅਕਤੂਬਰ ਨੂੰ ਉਹ ਜਿੱਦੋਂ ਗਿਆ ਉਹ ਵੀ ਆਪਣੇ ਦਸਹਰੇ ਤੋਂ 4 ਦਿਨ ਪਹਿਲਾਂ ਅੱਛਾ ਬਾਅਦ ਬਾਅਦ ਹੀ ਦਸਾਇਰ ਤੋਂ ਬਾਅਦ ਗਿਆ ਜੀ ਤੇ ਤੁਹਾਨੂੰ ਉਸ ਦੇ ਜਾਣ ਬਾਰੇ ਕੁਝ ਪਤਾ ਵੀ ਕਿਸ ਤਰ੍ਹਾਂ ਉਹ ਉੱਥੇ ਗਿਆ ਜਾਂ ਕਿੱਦਾਂ ਨਾ ਜੀ ਮੈਨੂੰ ਕੋਈ ਪਤਾ ਨਹੀਂ ਜੀ ਮੈਂ ਤਾਂ ਪੈਸੇ ਮੰਗਦਾ ਸੀ ਮੈਂ ਤਾਂ ਲੋਕਾਂ ਤੋਂ ਫੜ ਤੋੜ ਕੇ ਪੈਸੇ ਸਾਰੇ ਲੈ ਕੇ ਦਿੱਤੇ ਨੇ ਕਿੰਨੇ ਕੁ ਪੈਸੇ ਲੱਗੇ ਜੀ ਹੁਣ ਤੱਕ ਲੱਗੇ ਜੀ 50 ਲੱਖ ਰੁਪਈਆ ਕਿੰਨੀ ਜ਼ਮੀਨ ਹੈ ਜੀ ਆਪਣੇ ਕੋਲ ਆਪਣੇ ਕੋਲ ਤਾਂ ਜੀ ਅੱਧਾ ਉਹਦੇ ਇੱਥੇ ਸਾਰਾ ਆਪਣੇ ਕੋਲ ਨੌਂ ਕਨਾਲਾ ਨੇ ਜੀ ਸਾਰੀਆਂ ਫਿਰ ਤੁਸੀਂ ਉਹਨੂੰ ਦੋ ਮੁੰਡੇ ਜੀ ਭੇਜਣ ਦੇ ਲਈ ਕਿੱਦਾਂ ਜਿਹੜੇ ਪੈਸਿਆਂ ਦਾ ਪ੍ਰਬੰਧ ਕਰਦੇ ਪੈਸੇ ਜੀ ਉਧਰ ਸਾਰੇ ਰਿਸ਼ਤੇ ਦਾ ਰਜ਼ੋਗੋਤ ਵਿਆਹ ਤੇ ਸੁਨਿਆਰਿਆਂ ਕੋਲੋਂ ਖੜੇ ਨੇ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਜਿਹੜਾ ਮੁੰਡਾ ਅੱਜ ਜਿਹੜਾ ਆ ਰਿਹਾ ਵਾਪਸ ਆ ਰਿਹਾ ਜੀ ਮੈਂ ਉਹ ਮੈਨੂੰ ਤਾਂ ਲੋਕਾਂ ਕੋਲੋਂ ਹੀ ਪਤਾ ਲੱਗਦਾ ਮੈਂ ਤਾਂ ਇੰਨਾ ਪੜਿਆ ਲਿਖਿਆ ਹੈ ਨਹੀਂ ਲੰਬੜ ਗਦਾਰ ਕੋਲੋਂ ਪੁੱਛ ਆਇਆ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਮੁੰਡਾ ਚਲੋ ਜੀ ਉਹ ਉਧਰ ਕਾਨੂੰਨ ਬਦਲਣ ਕਰਕੇ ਉਹਨਾਂ ਨੇ ਭੇਜਤਾ ਮੈਂ ਤਾਂ ਸਰਕਾਰ ਕੋਲੋਂ ਇਹ ਹੀ ਮੰਗ ਕਰਦਾ ਬੇ ਅਜੀਤਾ ਬਹੁਤ ਪੈਸਾ ਫੜ ਕੇ ਗਰੀਬੀ ਕੰਮ ਕਰ ਉਹ ਹੈ ਨਹੀਂ ਕਿ ਕੋਈ ਵੀ ਸਾਡੇ ਵਾਸਤੇ ਅਜੀਤਾ ਆਪਣੇ ਬੱਚਿਆਂ ਵਾਸਤੇ ਭੇਜਿਆ ਸੀ ਵੀ ਚੰਗਾ ਕਮਾਊਗਾ ਅੱਜ ਹੀ ਲਗਾ ਲੂਗਾ